ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਇੰਨਾ ਬੌਖਲਾ ਗਿਆ ਸੀ ਕਿ ਉਹਨੇ ਡਰੋਨਸ ਦੇ ਨਾਲ, ਬੰਬਾਂ ਦੇ ਨਾਲ ਤੇ ਬਾਅਦ ਚ ਮਿਸਾਈਲਾਂ ਦੇ ਨਾਲ ਵੀ ਇੰਡੀਆ ਦੇ ਹਰ ਏਅਰ ਬੇਸ ਤੇ, ਈਵਨ ਸਿਵਿਲੀਅਨ ਚੀਜ਼ਾਂ, ਗੁਰਦੁਆਰਿਆਂ ਤੱਕ ਵੀ ਹਮਲਾ ਕੀਤਾ। ਪਰ ਜਦੋਂ ਇੱਕ ਦੋ ਦਿਨ ਬਾਅਦ ਉਹਨੂੰ ਪਤਾ ਲੱਗਿਆ ਕਿ ਯਾਰ, ਇੰਡੀਆ ਦੇ ਸਾਹਮਣੇ ਮੈਂ ਕੁਝ ਟਿਕ ਨਹੀਂ ਪਾ ਰਿਹਾ, ਮੇਰੇ ਤੇ ਸ਼ਾਇਦ ਇਕਨੋਮੀ ਦੀ ਵੀ ਇਹੋ ਜਿਹੀ ਹਾਲਤ ਹੈ ਕਿ ਮੈਂ ਪੈਸੇ ਅਫੋਰਡ ਨਹੀਂ ਕਰ ਪਾਵਾਂਗਾ, ਉਹਨੂੰ ਯਾਦ ਆਇਆ ਕਿ ਮੇਰਾ ਤੇ I M F ਇੱਕ ਲੋਨ ਦੀ ਅਰਜ਼ੀ ਮੈਂ ਉੱਥੇ ਪਾ ਰੱਖੀ ਸੀ, ਕਿ ਉਹ ਜਿਹੜੀ ਅਰਜ਼ੀ ਹੈ ਪਾਸ ਹੋ ਜੇ, ਮੈਨੂੰ ਇਮੀਡੀਏਟਲੀ ਪੈਸਾ ਮਿਲ ਜੇ ਤੇ ਮੈਂ ਇਹ ਵਾਰ ਨੂੰ ਹੋਰ ਅੱਛੀ ਤਰ੍ਹਾਂ ਫੰਡ ਕਰ ਪਾਉਂਗਾ, ਕਿਉਂਕਿ ਇੰਡੀਆ ਦੇ ਸਾਹਮਣੇ ਜੇ ਮੈਂ ਇਕਨੋਮਿਕਲੀ ਦੇਖਾਂ, ਮਿਲਿਟਰੀਲੀ ਦੇਖਾਂ, ਮੇਰਾ ਤੇ ਕੋਈ ਅਸਤਿਤਵ ਹੈ ਹੀ ਨਹੀਂ। ਸੋ ਇਸੇ ਕਰਕੇ I M F ਦੀ ਪ੍ਰਕਿਰਿਆ, ਜਿਹੜੀ ਪੂਰੀ ਪ੍ਰਕਿਰਿਆ ਸੀ, ਉਹਨੂੰ ਹੋਰ ਵਧਾਇਆ ਗਿਆ ਤੇ ਇਦਾਂ ਦੀ ਕੁਝ ਗੱਲ ਕੀਤੀ ਗਈ ਕਿ ਇੱਕਦਮ ਲੋਨ ਡਿਸਬਰਸ ਹੋ ਗਿਆ, ਇੰਡੀਆ ਦੇ ਪ੍ਰੋਟੈਸਟ ਕਰਨ ਤੋਂ ਬਾਵਜੂਦ ਵੀ। ਜੀ ਹਾਂ, ਅੱਜ ਆਪਾਂ ਇਸ ਸੈਸ਼ਨ ਵਿੱਚ ਡਿਸਕਸ ਕਰਾਂਗੇ, ਪਹਿਲੀ ਗੱਲ, I M F ਜਿਹੜਾ ਹੈ ਉਹਨੇ ਕਿਹੜੀ ਗੱਲੋਂ ਲੋਨ ਦੇਣਾ ਸੀ ਪਾਕਿਸਤਾਨ ਨੂੰ, ਇੰਡੀਆ ਨੇ ਪ੍ਰੋਟੈਸਟ ਕਿਉਂ ਕੀਤਾ ਤੇ ਕਿਉਂ I M F ਦੀ ਜਿਹੜਾ ਕੋਈ ਪ੍ਰੋਗਰਾਮ ਹੈ, ਪਾਕਿਸਤਾਨ ਉਸ ਤੇ ਕਿਸ ਤਰ੍ਹਾਂ ਐਲੀਜੀਬਲ ਹੈ, ਇੰਨਾ ਵੱਡਾ ਲੋਨ ਇੱਕ ਪੁਆਇੰਟ ਚਾਰ ਬਿਲੀਅਨ ਦਾ ਪਾਕਿਸਤਾਨ ਨੂੰ ਕਿਉਂ ਦਿੱਤਾ ਗਿਆ। ਅੱਜ ਸਾਰੀਆਂ ਗੱਲਾਂ ਇਸ ਤੇ ਕਰਾਂਗੇ ਤੇ ਅਖੀਰ ਵਿੱਚ ਇਹ ਵੀ ਡਿਸਕਸ ਕਰਾਂਗੇ ਕਿ ਯੂ ਐਸ ਸਾਡਾ ਦੋਸਤ ਹੈ ਵੀ ਹੈ ਕਿ ਨਹੀਂ। ਹੱਥ ਤੇ ਬਹੁਤ ਮਿਲਾਉਂਦਾ ਹੈ ਸਾਡੇ ਪ੍ਰਧਾਨ ਮੰਤਰੀ ਨਾਲ, ਪਰ ਕੀ ਪਾਕਿਸਤਾਨ ਨੂੰ ਪੈਸਾ ਦਿਵਾਉਣ ਵਿੱਚ ਯੂ ਐਸ ਦਾ ਹੱਥ ਸੀਗਾ ਕਿ ਨਹੀਂ? ਜੇ ਇਹ ਜਾਣਨਾ ਜੇ ਇਹ ਜਾਣਨਾ ਚਾਹੁੰਦੇ ਹੋ, ਐਂਡ ਤੱਕ ਇਹ ਸੈਸ਼ਨ ਪੂਰਾ ਦੇਖਿਓ ਪਿਆਰਿਓ। ਸਭ ਤੋਂ ਪਹਿਲਾਂ ਦੇਖਾਂਗੇ ਹੋਇਆ ਕੀ। ਸਭ ਤੋਂ ਪਹਿਲਾਂ ਦੇਖੋ, ਖਬਰਾਂ ਤੁਹਾਡੇ ਸਾਹਮਣੇ ਹੈ। I M F ਦੇ ਐਗਜ਼ੀਕਿਊਟਿਵ ਬੋਰਡ ਨੇ ਕਿਹਾ ਫਰਾਈਡੇ ਨੂੰ ਕਿ ਇੱਕ ਪੁਆਇੰਟ ਚਾਰ ਬਿਲੀਅਨ ਦਾ ਲੋਨ ਅਪਰੂਵ ਕਰ ਦਿੱਤਾ ਗਿਆ ਹੈ ਪਾਕਿਸਤਾਨ ਨੂੰ under its Climate Resilience Fund, ਤੇ ਜਿਹੜਾ ਉਹਦਾ ਫਰਸਟ ਰਿਵਿਊ ਹੈ ਉਹਨੂੰ ਅਪਰੂਵ ਕਰ ਦਿੱਤਾ ਗਿਆ। ਹੁਣ ਇੱਥੇ ਦੋ ਚੀਜ਼ਾਂ ਜਾਣਨਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਜਾਂਦਾ ਹੈ। ਪਹਿਲੀ ਗੱਲ, what is this Climate Resilience Fund? What is this executive board? ਤੇ ਇਹ ਜਿਹੜਾ ਰਿਵਿਊ ਹੈ ਇਹ ਕਿਸ ਚੀਜ਼ ਦਾ ਸੀ? ਦੋ ਚੀਜ਼ਾਂ ਲਈ ਫੰਡ ਦਿੱਤਾ ਗਿਆ, ਇੱਕ ਤੇ ਕਲਾਈਮੇਟ ਰੈਜ਼ਿਲੀਅੰਸ ਫੰਡ, ਦੂਸਰਾ ਇਹ ਰਿਵਿਊ ਜਿਹੜਾ ਕਿ E F F programme ਦੇ ਅੰਡਰ ਪਾਕਿਸਤਾਨ ਨੂੰ ਲੋਨ ਦਿੱਤਾ ਗਿਆ। ਤੁਹਾਨੂੰ ਪਤਾ, ਜਦੋਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨਾ, U P S C ਤੇ ਪੰਜਾਬ P C S ਵਿੱਚ I M F ਬੜਾ ਇੰਪੋਰਟੈਂਟ ਹੁੰਦਾ ਹੈ। ਸੋ ਇਸ ਕਰਕੇ ਇਹ ਤੁਹਾਡਾ ਇਹ ਸੈਸ਼ਨ ਦੇਖਣਾ ਬੜਾ ਇੰਪੋਰਟੈਂਟ ਇਸ ਲਈ ਵੀ ਹੋ ਗਿਆ ਕਿ ਤੁਹਾਨੂੰ I M F ਦੇ ਇਹ ਪ੍ਰੋਗਰਾਮਸ ਦੀ ਜਾਣਕਾਰੀ ਮੈਂ ਪੂਰੀ ਦਊਂਗਾ ਐਂਡ ਤੱਕ। ਪਰ ਇਸ ਤੋਂ ਬਾਅਦ ਇਹ ਵੀ ਦੇਖੋ ਕਿ ਇੰਡੀਆ ਨੇ ਤੇ ਫੁੱਲ ਪ੍ਰੋਟੈਸਟ ਕੀਤਾ ਸੀ।
ਇਹਦਾ ਮਤਲਬ ਇਹ ਹੈ ਕਿ ਇੰਡੀਆ ਦੀ ਨਹੀਂ ਚੱਲਦੀ ਫਿਰ I M F 'ਚ, ਜਾਂ ਫਿਰ ਇਹਦਾ ਮਤਲਬ ਇਹ ਹੈ ਕਿ I M F ਦਾ ਜਿਹੜਾ ਲੋਨ ਡਿਸਬਰਸਮੈਂਟ ਦਾ ਕ੍ਰਾਈਟੇਰੀਆ ਹੈ, ਉਹ ਬੜਾ ਫਲਾਡ ਹੈ। ਕੌਣ ਲੋਨ ਦੇ ਰਿਹਾ? ਇਹੀ ਤੇ ਮੇਨ ਮੇਜਰ ਇਸ਼ੂ ਹੈ ਕਿ ਇਸ ਚੀਜ਼ ਲਈ ਸਾਨੂੰ ਦੇਖਣਾ ਪੈਣਾ ਹੈ ਕਿ ਜਦੋਂ I M F ਨੇ ਲੋਨ ਪ੍ਰੋਵਾਈਡ ਕੀਤਾ ਤੇ ਉਹਦਾ ਕਾਰਨ ਕੀ ਸੀ। ਕੋਈ ਕਾਰਨ, ਜਦੋਂ ਬੈਂਕ 'ਚ ਜਾਓਗੇ, ਕੋਈ ਫਾਈਲ ਜਮ੍ਹਾਂ ਕਰਾਣੀ ਪੈਂਦੀ ਹੈ ਨਾ ਕਿ ਮੈਂ ਘਰ ਬਣਾ ਰਿਹਾ, ਮੈਨੂੰ ਲੋਨ ਦੇ ਦਿਓ। ਤੇ ਇਸੇ ਕਰਕੇ ਰੀਜ਼ਨ ਕੀ ਸੀ ਕਿ I M F ਤਿਆਰ ਹੋ ਗਿਆ ਪਾਕਿਸਤਾਨ ਨੂੰ ਲੋਨ ਦੇਣ ਲਈ? ਕਿਉਂਕਿ ਹਾਲਾਤ ਤੇ ਸਾਰਿਆਂ ਨੂੰ ਪਤਾ ਇਹਨਾਂ ਦੇ, ਮੈਂ ਅੱਗੇ ਡਿਸਕਸ ਵੀ ਕਰੂੰਗਾ ਕਿ ਕਿਸ ਤਰ੍ਹਾਂ ਪਾਕਿਸਤਾਨ ਦੀ ਇਕਨੋਮੀ ਤੇ ਡੁੱਬੀ ਪਈ ਹੈ, ਫਿਰ ਵੀ ਇਹਨਾਂ ਨੂੰ ਲੋਨ ਕਿਉਂ ਦਿੱਤਾ ਜਾ ਰਿਹਾ ਸੀ। ਉਹਦਾ ਜਵਾਬ ਇੱਥੇ ਹੈ। I M F ਨੇ ਖੁਦ ਆਪਣੀ ਸਟੇਟਮੈਂਟ 'ਚ ਕਿਹਾ ਹੈ ਕਿ ਪਾਕਿਸਤਾਨ ਦੇ ਜਿਹੜੇ ਪਾਲਿਸੀ ਐਫਰਟ ਹੈ ਆਪਣੀ ਇਕਨੋਮੀ ਨੂੰ ਅੱਛਾ ਕਰਨ ਦੇ, ਆਪਣੀ ਇਕਨੋਮੀ ਨੂੰ ਰਿਫਾਰਮ ਕਰਨ ਦੇ, ਉਹ ਬਹੁਤ ਵਧੀਆ ਨੇ। ਪਾਕਿਸਤਾਨ ਦੀ ਤਾਰੀਫ ਕੀਤੀ ਉਹਨਾਂ ਨੇ ਇੱਥੇ ਕਿ ਸਟੇਬਲਾਈਜ਼ ਕਰ ਰਹੇ ਹੋ ਤੁਸੀਂ ਇਕਨੋਮੀ, ਕੌਨਫੀਡੈਂਸ ਵਧਾ ਰਹੇ ਹੋ ਇਨਵੈਸਟਰਸ ਦੀ ਨਜ਼ਰਾਂ ਵਿੱਚ, ਤੁਸੀਂ ਇਹ ਐਫਰਟ ਕਰੇ, ਸਾਨੂੰ ਇਹ ਐਫਰਟ ਤੁਹਾਡੇ ਬਹੁਤ ਵਧੀਆ ਲੱਗੇ, ਇਸੇ ਕਰਕੇ ਆਪਾਂ ਤੁਹਾਨੂੰ ਇਹ ਲੋਨ ਦੇ ਰਹੇ ਹਾਂ ਤਾਂ ਕਿ ਤੁਸੀਂ ਫਰਦਰ ਆਪਣੀ ਇਕਨੋਮੀ ਸਹੀ ਕਰ ਸਕੋ। ਕਿਹੜੇ ਪ੍ਰੋਗਰਾਮ ਦੇ under? This is the program Extended Fund Facility. ਪਿਆਰਿਓ, ਇੰਡੀਆ ਦਾ ਉੱਨੀ ਸੌ ਇਕਾਨਵੇਂ ਦਾ ਕ੍ਰਾਈਸਿਸ ਯਾਦ ਕਰੋ। ਆਪਣੇ ਫਾਈਨਾਂਸ ਮਿਨਿਸਟਰ ਸਰਦਾਰ ਮਨਮੋਹਨ ਸਿੰਘ ਜੀ ਤੇ ਆਪਣੇ ਪ੍ਰਾਈਮ ਮਿਨਿਸਟਰ ਪੀਵੀ ਨਰਸਿਮਹਾ ਰਾਓ ਸਾਹਿਬ। ਥੋੜਾ ਹੀ ਟਾਈਮ ਰਹਿ ਗਿਆ ਸੀ ਕਿ ਸਾਡਾ ਪੈਸਾ ਖਤਮ ਹੋਣ ਵਾਲਾ ਸੀ। ਅਸੀਂ ਵੀ ਇਸੀ ਫੰਡ ਦੇ ਅੰਦਰ ਲੋਨ ਲਿੱਤਾ ਸੀ, ਪਰ ਸਿਰਫ ਇੱਕ ਵਾਰ, ਪਰ ਸਿਰਫ ਇੱਕ ਵਾਰ। ਪਰ ਅੱਗੇ ਇੱਕ ਫੈਕਟ ਹੋਰ ਆਏਗਾ, ਪਿਛਲੇ ਪੈਂਤੀ ਸਾਲਾਂ 'ਚ ਪਾਕਿਸਤਾਨ ਅਠਾਈ ਵਾਰ ਲੋਨ ਲੈ ਚੁੱਕਿਆ ਹੈ ਦੂਸਰੇ ਦੇਸ਼ਾਂ ਤੋਂ, and it is one of them. ਤੇ ਲਿੱਤਾ ਕਿਉਂ? I M F ਨੇ ਇੱਕ ਸਕੀਮ ਕੱਢੀ ਹੋਈ ਹੈ, ਬਹੁਤ ਪੁਰਾਣੀ ਸਕੀਮ ਹੈ, ਜਦੋਂ ਦਾ I M F ਬਣਿਆ, ਕਿ ਇੱਕ ਐਕਸਟੈਂਡਡ ਫੰਡ ਫੈਸਿਲਿਟੀ ਦੇਵਾਂਗੇ ਜੇ ਤੁਹਾਡੀ economy serious medium term balance of payment crisis face ਕਰ ਰਹੀ ਹੈ। ਯਾਨੀ ਕਿ ਬੈਲੈਂਸ ਆਫ ਪੇਮੈਂਟ ਕ੍ਰਾਈਸਿਸ ਦਾ ਸਿੱਧਾ ਸਿੱਧਾ ਇਹ ਮਤਲਬ ਹੈ ਕਿ ਤੁਸੀਂ ਇੰਪੋਰਟ ਕਰਵਾ ਰਹੇ ਹੋ ਇੰਨਾ ਸਮਾਨ ਤੇ ਇਸ ਇੰਪੋਰਟ ਲਈ ਦੇਣ ਲਈ you have no money left. ਸਮਝ ਰਹੇ ਹੋ? ਬੈਲੈਂਸ ਆਫ ਪੇਮੈਂਟ ਕ੍ਰਾਈਸਿਸ ਦਾ ਮਤਲਬ ਹੈ ਇਹ ਇੰਪੋਰਟ ਦਾ ਕਰਜ਼ਾ ਚੁਕਾਉਣ ਲਈ ਕਰਜ਼ਾ ਲੈ ਕੇ ਇੰਪੋਰਟ ਕਰ ਰਹੇ ਹੋ ਤੁਸੀਂ, ਤੇ ਇੰਪੋਰਟ ਜਿੰਨਾ ਵੀ ਆ ਰਿਹਾ, ਤੁਹਾਡੇ ਕੋਲ ਪੈਸੇ ਨਹੀਂ ਹੈ ਉਹ ਦੇਣ ਵਾਸਤੇ। That is why ਜੇ ਇਸ ਹਾਲਾਤ ਤੱਕ ਕੋਈ ਇਕਨੋਮੀ ਆ ਚੁੱਕੀ ਹੈ ਤੇ I M F ਜਿਹੜਾ ਹੈ ਉਹਦੀ ਮਦਦ ਕਰੇਗਾ। ਸਟਰਕਚਰਲ ਵੀਕਨੈਸ ਦਾ ਮਤਲਬ ਹੈ ਇਹ ਖਤਮ ਹੀ ਨਹੀਂ ਹੋ ਰਿਹਾ ਕੰਮ। ਤੇ I M F the official website ਤੇ ਚੀਜ਼ ਲਿਖੀ ਹੈ ਕਿ ਇਹ ਜਿਹੜਾ ਆਪਾਂ ਲੋਨ ਦੇ ਰਹੇ ਹਾਂ, ਇਹਦਾ ਪਰਪਸ ਕੀ ਹੈ ਕਿ ਜਿਹੜੀਆਂ ਸੀਰੀਅਸ ਪੇਮੈਂਟ ਇੰਬੈਲੈਂਸ ਵਾਲੀ ਕੰਟਰੀਜ਼ ਨੇ, ਲੋ ਜੀ, ਸੀਰੀਅਸ ਪੇਮੈਂਟ ਇੰਬੈਲੈਂਸ ਵਾਲੀ ਕੰਟਰੀਜ਼ ਨੇ, ਉਹਨਾਂ ਦੇ ਜਿਹੜੇ ਸਟਰਕਚਰਲ ਇੰਪੈਡੀਮੈਂਟਸ ਹੈ, ਤੁਸੀਂ ਕਿਸੇ ਨੂੰ ਆਉਣ ਹੀ ਨਹੀਂ ਦਿੰਦੇ, ਕਿਸੇ ਨੂੰ ਇਨਵੈਸਟ ਨਹੀਂ ਕਰਨ ਦਿੰਦੇ, ਤੁਸੀਂ ਟੈਰੋਰਿਜ਼ਮ ਦਾ ਸਾਥ ਦੇਈ ਜਾ ਰਹੇ ਹੋ, ਇਹ ਸਾਰੀਆਂ ਚੀਜ਼ਾਂ ਜਦੋਂ ਉਹਨਾਂ ਨੇ ਦੇਖੀਆਂ ਤੇ ਉਹਨਾਂ ਨੇ ਕਿਹਾ ਕਿ ਬਈ ਤੁਹਾਡਾ ਸ਼ਾਇਦ ਲੋਨ ਲੈਣਾ ਬਣਦਾ ਹੈ। ਦਾ ਪਰਪਸ ਇਸ ਕਿ ਉਹ ਸਾਰੀਆਂ ਚੀਜ਼ਾਂ ਨੂੰ ਸਹੀ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਨੇ ਉਧਰ ਦੇ, ਉਹ ਸਫਰ ਨਾ ਕਰਨ। ਹੁਣ ਪਾਕਿਸਤਾਨ ਕੀ ਇਸ ਚੀਜ਼ ਵਾਸਤੇ ਐਲੀਜੀਬਲ ਸੀ? ਹੁਣੇ ਤੁਹਾਨੂੰ ਪਤਾ ਲੱਗ ਜਾਏਗਾ। I M F ਨੇ ਕਿਹਾ ਹੈ ਉਹ ਵਾਲੀ ਸਾਰੀ ਕੰਟਰੀਜ਼ ਐਲੀਜੀਬਲ ਨੇ ਜਿਹੜੀਆਂ ਪੋਟੈਂਸ਼ੀਅਲ ਐਕਸਟਰਨਲ ਫਾਈਨੈਂਸ਼ੀਅਲ ਨੀਡਸ ਨੂੰ, ਫਾਈਨੈਂਸਿੰਗ ਨੀਡਸ ਨੂੰ ਨਹੀਂ ਪੂਰਾ ਕਰ ਪਾ ਰਹੇ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਜਿਹੜੇ ਤੁਸੀਂ ਸਮਾਨ ਬਾਹਰੋਂ ਇੰਪੋਰਟ ਕਰਾ ਰਹੇ ਹੋ, ਉਹ ਵੀ ਤੁਸੀਂ ਪੂਰਾ ਨਹੀਂ ਕਰ ਪਾ ਰਹੇ। ਦੂਸਰਾ, ਜਿਹੜੀ ਲੋ ਇਨਕਮ ਕੰਟਰੀਜ਼ ਹੈ, ਉਹੀ ਇਸ ਦਾ ਯੂਜ਼ ਕਰ ਸਕਦੀ ਹੈ। ਹੋ ਸਕਦਾ ਹੈ ਕਿ ਚਾਈਨਾ ਵੀ ਕਵੇ, ਠੀਕ ਹੈ ਜੀ, ਚਾਈਨਾ ਵੀ ਕਵੇ ਕਿ ਨਹੀਂ ਜੀ, ਮੈਂ ਯੂਜ਼ ਕਰਨਾ ਹੈ, ਠੀਕ ਹੈ ਜੀ, ਚਾਈਨਾ ਵੀ ਕਵੇ ਇੱਦਾਂ ਕਰਨਾ ਹੈ। ਨਾਰਮਲੀ ਉਹਨਾਂ ਨੂੰ ਲੋਨ ਨਹੀਂ ਦਿੱਤਾ ਜਾਂਦਾ। ਕਰ ਸਕਦੇ ਨੇ ਯੂਜ਼, ਪਰ it is mostly for, ਕੀ ਲਿਖਿਆ ਹੋਇਆ ਹੈ ਜੀ, ਲੋ ਇਨਕਮ ਕੰਟਰੀਜ਼, ਠੀਕ ਹੈ ਜੀ, ਠੀਕ ਹੈ। That is the thing. Advanced and emerging we use ਕਰਦੇ ਨੇ, ਪਰ mostly it is used by those countries. ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕੰਡੀਸ਼ਨਸ ਕੀ ਲਗਾਈਆਂ ਸੀ। ਤੁਹਾਨੂੰ ਲੋਨ ਦਿੱਤਾ ਜਾਏਗਾ, you will be allocated around seven billion, ਜਿਹਦੀ ਇੱਕ ਇਨਸਟਾਲਮੈਂਟ ਹੱਲੇ ਇਹਨਾਂ ਨੂੰ ਦਿੱਤੀ ਗਈ ਹੈ ਇੱਕ ਪੁਆਇੰਟ ਚਾਰ ਬਿਲੀਅਨ ਦੀ, ਪਰ ਤੁਸੀਂ ਉਹ ਪੈਸੇ ਦਾ ਕਰਨਾ ਕੀ ਹੈ, ਉਹ ਇੱਥੇ ਲਿਖਿਆ ਹੈ। ਤੁਸੀਂ ਆਪਣੀ ਇਕਨੋਮੀ ਨੂੰ ਸਹੀ ਕਰੋ, ਤੁਸੀਂ ਜਿਹੜੇ ਸਟਰਕਚਰਲ ਰਿਫਾਰਮਸ ਕਰਨੇ ਹੈ, ਜਿਵੇਂ ਕਿ opening up of the economy, ਉਹਦਾ ਮਤਲਬ ਕੀ ਹੈ? ਬਾਹਰੋਂ ਇਨਵੈਸਟਰਸ ਨੂੰ ਇੱਥੇ ਆਉਣ ਦਿਓ। ਉਹ ਸਾਰੀਆਂ ਚੀਜ਼ਾਂ ਤੁਸੀਂ ਕਰਨੀ ਹੈ। ਜੇ ਉਹ ਨਹੀਂ ਕੀਤੀਆਂ ਤੇ ਤੁਹਾਡਾ ਲੋਨ ਕੈਂਸਲ। ਉਸ ਤੋਂ ਬਾਅਦ ਦੇਖੋ, ਆਫਟਰ ਦਿਸ ਕੰਡੀਸ਼ਨੈਲਿਟੀ ਤੁਹਾਨੂੰ ਇਹ ਸਮਝ ਆ ਜਾਣਾ ਚਾਹੀਦਾ ਹੈ ਕਿ is Pakistan eligible for this E F F? ਕੀ ਪਾਕਿਸਤਾਨ ਇਹਦੇ ਵਾਸਤੇ ਐਲੀਜੀਬਲ ਹੈ? ਆਓ ਤੁਹਾਨੂੰ ਹੁਣ ਪਾਕਿਸਤਾਨ ਦੇ ਮੈਂ ਹਾਲਾਤ ਸਮਝਾਉਣਾ। ਪਾਕਿਸਤਾਨ ਦੀ ਜੀਡੀਪੀ ਜਿਹੜੀ ਹੈ, ਦੋ ਹਜ਼ਾਰ ਸਤਾਰਾਂ ਵਿੱਚ ਜਿੰਨੀ ਸੀਗੀ, ਦੋ ਹਜ਼ਾਰ ਤੇਈ ਵਿੱਚ ਉਸ ਤੋਂ ਵੀ ਥੱਲੇ ਚਲੇਗੀ। ਇਹ ਸਟੇਟਡ ਫੈਕਟ ਹੈ। ਉਸ ਤੋਂ ਬਾਅਦ ਦੇਖੋ, ਪਾਕਿਸਤਾਨ ਦੀ ਜਿਹੜੀ ਪਾਸਟ ਪੰਜ ਈਅਰ ਦੀ ਇਨਫਲੇਸ਼ਨ ਹੈ, ਦੇਖੋ ਕਿੱਥੇ ਜਾ ਰਹੀ ਹੈ। Currently the inflation is Pakistan is this. ਇਹਦਾ ਸਾਫ਼-ਸਾਫ਼ ਇਹ ਮਤਲਬ ਹੈ, ਜੀਡੀਪੀ ਦਾ ਮਤਲਬ ਹੈ ਮਨੀ। ਜਿਹੜਾ ਮਨੀ ਹੈ ਉਹ ਆ ਨਹੀਂ ਰਿਹਾ, ਉਹਦੀ ਵੈਲਿਊ ਘੱਟ ਹੋ ਰਹੀ ਹੈ ਤੇ ਜਿਹੜੇ ਪ੍ਰਾਈਸਸ ਆਫ ਗੁੱਡਸ ਹੈ ਉਹ ਵੱਧ ਰਹੇ ਨੇ, ਉਹ ਵਧੀ ਜਾ ਰਹੇ ਨੇ, ਤੇ ਬਈ ਉੱਥੇ ਦੇ ਲੋਕਾਂ ਦਾ ਕੀ ਹਾਲ ਹੋਏਗਾ, ਸੋਚੋ। This is the reason ਕਿ ਪਾਕਿਸਤਾਨ I M F loan ਲਈ ਐਲੀਜੀਬਲ ਹੋ ਰਿਹਾ। ਉਸ ਤੋਂ ਬਾਅਦ ਉਹ ਕਹਿ ਰਹੇ ਨੇ ਕਿ ਉਹਨਾਂ ਦੀ ਇਕਨੋਮੀ ਵਿੱਚ ਕੁਝ ਸਟਰਕਚਰਲ ਡਿਫੈਕਟਸ ਨੇ, ਜਿਵੇਂ ਕਿ ਇਕਨੋਮਿਕ ਗਰੋਥ ਮਿਸਮੈਨੇਜਮੈਂਟ, ਸਾਰਾ ਤੇ ਬਈ ਆਤੰਕਵਾਦੀਆਂ ਨੂੰ ਪੈਸਾ ਦੇਈ ਜਾ ਰਹੇ ਨੇ, ਡਿਫੈਂਸ ਤੇ ਲਾਈ ਜਾ ਰਹੇ ਨੇ। ਉਸ ਤੋਂ ਬਾਅਦ ਪੋਪੂਲੇਸ਼ਨ ਇੰਨੀ ਜ਼ਿਆਦਾ ਹੈ, ਇਨਐਡਿਕੁਏਟ ਇਨਵੈਸਟਮੈਂਟ ਹੈ, ਵੂਮਨ ਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ। ਇਹ ਸਾਰੀਆਂ ਚੀਜ਼ਾਂ ਮਿਲਾ ਕੇ ਪਾਕਿਸਤਾਨ I M F the E F F ਜਿਹੜੀ ਫੈਸਿਲਿਟੀ ਹੈ, ਉਹਦੇ ਵਿੱਚ ਲੋਨ ਲੈਣ ਦੇ ਕਾਬਿਲ ਹੈ। ਪਰ ਕੀ ਉਹਨੇ ਸਿਰਫ ਇਹਨਾਂ ਤੋਂ ਹੀ ਲੋਨ ਲਿੱਤਾ ਹੋਇਆ? ਨਹੀਂ, ਇੱਕ ਸਟੇਟਡ ਫੈਕਟ ਹੈ ਕਿ ਪਾਕਿਸਤਾਨ ਨੇ ਪਿਛਲੇ ਪੈਂਤੀ ਸਾਲਾਂ ਤੋਂ ਅਠਾਈ ਲੋਨ ਲਏ ਨੇ। ਮਤਲਬ ਕੋਈ ਇੱਕ ਅੱਧਾ ਹੀ ਸਾਲ ਹੈ ਜਿਸ ਤੋਂ ਉਹਨਾਂ ਨੇ ਲੋਨ ਨਹੀਂ ਲਿਆ, ਨਹੀਂ ਤੇ ਹਰ ਸਾਲ ਲੋਨ ਲੈ ਹੀ ਲੈਂਦੇ ਨੇ ਦੇਖੋ ਇਹੋ ਜਿਹੀ ਕੰਟਰੀਜ਼ ਤੇ ਇਹੋ ਜਿਹੀ ਬੈਂਕਸ ਤੋਂ। ਪਰ ਹੁਣ ਤੁਹਾਨੂੰ ਨਹੀਂ ਲੱਗਦਾ ਕਿ ਸਵਾਲ ਕੁਝ ਇਸ ਤਰ੍ਹਾਂ ਦਾ ਆਂਦਾ ਹੈ ਕਿ ਯਾਰ ਇੰਡੀਆ ਤੇ ਪਾਕਿਸਤਾਨ ਦਾ ਕੀ ਕੰਪੈਰੀਜ਼ਨ? ਤੇ ਆਓ ਆਪਾਂ ਇੰਡੀਆ ਪਾਕਿਸਤਾਨ ਦੀ ਜੀਡੀਪੀ ਦਾ ਇੱਕ ਵਾਰ ਕੰਪੈਰੀਜ਼ਨ ਕਰ ਲੈਂਦੇ ਨੇ। ਇਹ ਗ੍ਰਾਫ ਸ਼ੋ ਕਰ ਰਿਹਾ ਹੈ yearly comparison of India and Pakistan G D P। ਉੱਨੀ ਸੌ ਅੱਸੀ ਦੇ ਵਿੱਚ ਇੰਡੀਆ ਦੀ ਜੀਡੀਪੀ ਚਾਰ ਪੁਆਇੰਟ ਅੱਠ ਟਾਈਮਸ ਵੱਡੀ ਸੀਗੀ ਪਾਕਿਸਤਾਨ ਤੋਂ। ਐਂਡ ਤੁਹਾਨੂੰ ਪਤਾ ਹੈ ਹੈਰਾਨੀ ਦੀ ਗੱਲ ਕੀ ਹੈ? ਇਹ ਗੈਪ ਵੱਧਦਾ ਰਿਹਾ। ਅੱਜ ਦੇ ਟਾਈਮ ਜੇ ਮੈਂ ਦੇਖਾਂ, ਆਪਣੀ ਜੀਡੀਪੀ ਅਪਰੋਕਸੀਮੇਟਲੀ ਦਸ ਪੁਆਇੰਟ ਪੰਜ ਟਾਈਮਸ ਵੱਡੀ ਹੈ ਪਾਕਿਸਤਾਨ ਤੋਂ, ਤੇ ਇਹ ਫਿਰ ਵੀ ਸਾਡਾ ਮੁਕਾਬਲਾ ਕਰਨਗੇ? ਕੀ ਇਹ ਫਿਰ ਵੀ ਇਹਨਾਂ ਨੂੰ ਲੱਗਦਾ ਹੈ ਕਿ they can beat us? ਸੋਚੋ, ਇਹਨਾਂ ਨੇ ਤੋੜ ਲੱਭਿਆ ਕਿ ਐਕਸਟੈਂਡਡ ਫੈਸਿਲਿਟੀ ਵਿੱਚ ਤੇ ਥੋੜਾ ਬਹੁਤ ਪੈਸਾ ਮਿਲਣਾ ਹੀ ਹੈ, ਮੈਂ ਕਲਾਈਮੇਟ ਰੈਜ਼ਿਲੀਐਂਟ ਫੰਡ ਤੋਂ ਥੋੜਾ ਹੋਰ ਪੈਸਾ ਲੈ ਜਾਂ, ਕਿਉਂਕਿ ਮੇਰੀ ਜੀਡੀਪੀ ਤੇ ਇੰਡੀਆ ਨਾਲ ਮੈਚ ਹੀ ਨਹੀਂ ਕਰ ਪਾ ਰਹੀ। ਹੁਣ ਇਹ ਕਲਾਈਮੇਟ ਰੈਜ਼ਿਲੀਐਂਟ ਫੰਡ ਉਹ ਕੰਟਰੀਜ਼ ਨੂੰ ਦਿੱਤਾ ਜਾਂਦਾ ਹੈ under this Resilience and Sustainability Trust, ਜਿਹੜੀ ਕੰਟਰੀਜ਼ ਕਹਿੰਦੇ ਨੇ ਕਿ ਆਪਾਂ ਇਨਫਰਾਸਟ੍ਰਕਚਰ ਖੜਾ ਕਰਾਂਗੇ, ਆਪਾਂ ਇਹੋ ਜਿਹਾ ਇਨਫਰਾਸਟ੍ਰਕਚਰ ਖੜਾ ਕਰਾਂਗੇ ਜਿਹੜਾ ਕਲਾਈਮੇਟ ਚੇਂਜ ਨੂੰ ਟੈਕਲ ਕਰਦਾ, ਉਹਦੇ ਲਈ ਆਪਾਂ ਕੰਮ ਕਰਾਂਗੇ, ਸਾਨੂੰ ਪੈਸੇ ਲਿਆਓ, ਆਪਾਂ ਜਿਹੜਾ ਗਲੋਬਲ ਟੈਂਪਰੇਚਰ ਇੰਕਰੀਜ਼ ਹੋ ਰਿਹਾ ਹੈ ਉਹਨੂੰ ਟੈਕਲ ਕਰਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਕਿਸਤਾਨ ਇਹ ਕਿੰਨਾ ਕੀ ਕੰਮ ਕਰ ਰਿਹਾ ਹੈ। ਹੁਣ ਜਿਹੜਾ ਸਵਾਲ ਦਾ ਤੁਸੀਂ ਇੰਤਜ਼ਾਰ ਕਰ ਰਹੇ ਸੀ, does U S A side with the Pakistan? ਕੀ ਇਹ ਲੋਨ ਜਿਹੜਾ ਦਵਾਇਆ ਗਿਆ ਹੈ ਪਾਕਿਸਤਾਨ ਨੂੰ, ਇਹਦਾ ਯੂਐਸ ਦਾ ਕਿਤੇ ਨਾ ਕਿਤੇ ਹੱਥ ਹੈ? ਤੁਸੀਂ ਸਿਰਫ ਇਸ ਚੀਜ਼ ਤੇ ਦੇਖੋ ਕਿ ਜਿਹੜਾ ਐਗਜ਼ੀਕਿਊਟਿਵ ਬੋਰਡ ਹੈ, ਸਟਾਰਟਿੰਗ 'ਚ ਤੁਸੀਂ ਦੇਖਿਆ ਕਿ ਇੱਕ ਐਗਜ਼ੀਕਿਊਟਿਵ ਬੋਰਡ ਹੈ ਜਿਹੜਾ ਕਿ ਡਿਸੀਜਨ ਲੈਂਦਾ ਕਿ ਲੋਨ ਦੇਣਾ ਕਿ ਨਹੀਂ। ਉਹਦੇ ਵਿੱਚ ਅਪਰੋਕਸੀਮੇਟਲੀ ਚੌਵੀ ਕੰਟਰੀਜ਼ ਨੇ ਜਿਨ੍ਹਾਂ ਦੇ ਕੋਲ I M F ਦੇ ਕੋਟੇ ਸ਼ੇਅਰ ਨੇ। ਤੇ ਤੁਸੀਂ ਇਹ ਦੇਖੋ, ਉਹ ਚੌਵੀ ਕੰਟਰੀਜ਼ ਦੇ ਵਿੱਚੋਂ ਸਭ ਤੋਂ highest share U S A ਤੇ ਉਹਨਾਂ ਦੇ ਅਲਾਈਜ਼ ਦਾ ਹੈ। ਇਹ ਦੇਖੋ, ਚਾਈਨਾ ਨੂੰ ਕੱਢ ਦੋ ਬਾਹਰ, ਇਹ ਤੇ ਆਲਰੇਡੀ ਪਾਕਿਸਤਾਨ ਦਾ ਅਲਾਈ ਹੈ, ਪਰ ਬਾਕੀ ਵੱਡੇ ਵੱਡੇ ਸ਼ੇਅਰ ਤੇ ਯੂਐਸ ਤੇ ਉਹਦੇ ਅਲਾਈਜ਼ ਦੇ ਨੇ। ਤੇ ਜੇ ਯੂਐਸ ਚਾਹੁੰਦਾ, ਮੈਂ ਨਹੀਂ ਕਹਿ ਰਿਹਾ ਉਹਨੇ ਕੀਤਾ ਨਹੀਂ ਕੀਤਾ, ਪਰ ਜੇ ਉਹ ਚਾਹੁੰਦਾ ਤੇ ਰੁਕਵਾ ਸਕਦਾ ਸੀ ਨਾ। That is the thing. ਸੋ ਹੁਣ ਤੁਸੀਂ ਆਪ ਕਮੈਂਟ ਵਿੱਚ ਦੱਸਿਓ ਕਿ ਪਾਕਿਸਤਾਨ ਨੂੰ ਇੰਨੇ ਪੈਸੇ ਦੇਣਾ ਤੇ ਬਾਅਦ ਚ ਸੀਜ਼ ਫਾਇਰ ਦਾ ਢਿੰਡੋਰਾ ਪਿੱਟਣਾ, ਕੀ ਇਹ ਸੋਚੀ ਸਮਝੀ ਸਾਜ਼ਿਸ਼ ਨਹੀਂ? ਕਿਉਂ ਇਹਨਾਂ ਨੂੰ ਪੈਸੇ ਦਿੱਤੇ, ਬਾਅਦ 'ਚ ਤੁਸੀਂ ਕਿਹਾ ਕਿ ਮੈਂ ਸੀਜ਼ ਫਾਇਰ ਕਰਾਤੀ? ਵਾਈ? ਠੀਕ ਹੈ। ਐਂਡ ਲਾਸਟ ਵਿੱਚ ਮੈਂ ਇਹੀ ਚੀਜ਼ ਕਹਿਣਾ ਚਾਹੂੰਗਾ, ਜਿਹੜਾ I M F loan Pakistan ਨੂੰ ਦਿੱਤਾ ਗਿਆ ਹੈ, ਉਹ ਇੱਕ ਪਾਕਿਸਤਾਨ ਦੀ ਸੋਚੀ ਸਮਝੀ ਸਾਜ਼ਿਸ਼ ਦਿਖਾਉਂਦਾ ਹੈ ਕੀ ਕਿ ਉਹਨਾਂ ਦਾ ਇੱਕੋ ਹੀ ਹੈ ਨਾਰਾ, ਭੀਖ ਮੰਗੋ, ਲੋਨ ਲਓ, ਚੋਰੀ ਕਰੋ ਤੇ ਟੈਰਰਿਜ਼ਮ ਤੇ ਲਗਾ ਦਿਓ।
That is their only motive. And ਜੇ ਸਾਨੂੰ ਇਹਨੂੰ ਟੈਕਲ ਕਰਨਾ ਹੈ ਨਾ, ਸਿਰਫ direct confrontation is not what is required. Covert ਦੀ ਜਗ੍ਹਾ ਹੁਣ ਓਵਰਟ ਆਪਰੇਸ਼ਨਸ ਵੀ ਕਰਨੇ ਪੈਣੇ ਪਿਆਰਿਓ। ਜਿਸ ਤਰ੍ਹਾਂ ਮੁਕਤੀ ਵਾਹਿਨੀ ਬਣਾਈ ਸੀ, ਉਸ ਤਰ੍ਹਾਂ ਬਲੋਚ ਆਰਮੀ ਨੂੰ ਵੀ ਥੋੜਾ ਜਿਹਾ ਸਪੋਰਟ ਕਰੋ, ਪਰ not directly, tactically, properly strategy ਬਣਾ ਕੇ। And that is it. ਹੁਣ ਤੁਸੀਂ ਮੈਨੂੰ ਕਮੈਂਟ 'ਚ ਆਪ ਦੱਸਿਓ ਕਿ ਤੁਹਾਨੂੰ ਲੱਗਦਾ ਹੈ ਕਿ ਯੂਐਸ ਦੀ ਇਨਵੋਲਵਮੈਂਟ ਸੀਗੀ, ਕਿ ਯੂਐਸ ਸਿਰਫ ਛਲਾਵਾ ਕਰ ਰਿਹਾ ਕਿ ਨਹੀਂ, ਕਿ ਉਹ ਰੀਅਲੀ ਚਾਹੁੰਦਾ ਹੈ ਕਿ ਸੀਜ਼ਫਾਇਰ ਹੋ ਜਾਏ। ਪਿਆਰਿਓ, ਇਹੋ ਜਿਹੇ ਸਵਾਲ ਜੇ ਤੁਹਾਨੂੰ ਇੰਟਰੀਗ ਕਰਦੇ ਨੇ, ਜੇ ਤੁਸੀਂ ਇੰਟਰਨੈਸ਼ਨਲ ਰਿਲੇਸ਼ਨਸ ਦੇ ਹੋਰ ਵਧੀਆ ਵਧੀਆ ਟੌਪਿਕ ਦੇ ਜਾਣਕਾਰੀ ਜਾਣਨਾ ਚਾਹੁੰਦੇ ਹੋ, ਇਹ ਮੇਰਾ ਟੈਲੀਗ੍ਰਾਮ ਫੋਲੋ ਕਰ ਲਓ। ਮੈਂ ਰੋਜ਼ ਇੱਥੇ ਕੋਈ ਨਾ ਕੋਈ ਜਿਹੜੇ ਇਸ਼ੂਜ਼ ਹੁੰਦੇ ਨੇ, ਉਹਨਾਂ ਬਾਰੇ ਗੱਲ ਕਰਦਾ ਹਾਂ, ਉਹਨਾਂ ਦੇ ਰਿਲੇਟਡ ਜੋ ਯੂਪੀਐਸਸੀ ਪੀਸੀਐਸ ਨਾਲ ਇੰਪੋਰਟੈਂਟ ਚੀਜ਼ਾਂ ਹੈ, ਉਹ ਤੁਹਾਨੂੰ ਦੱਸਦਾ। ਉਸ ਤੋਂ ਇਲਾਵਾ ਜੇ ਤੁਸੀਂ ਪੰਜਾਬ ਪੀਸੀਐਸ ਦੀ ਤਿਆਰੀ ਕਰ ਰਹੇ ਹੋ ਐਂਡ ਜੇ ਤੁਹਾਨੂੰ ਲੱਗਦਾ ਹੈ ਕਿ ਮੈਂ ਕਨਸੈਪਟ ਵਿੱਚ ਦਿੱਕਤ ਆ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਮੇਰਾ ਜਿਹੜਾ ਐਮਸੀਕਿਊਜ਼ ਹੈ ਬਾਰ-ਬਾਰ ਗਲਤ ਹੋ ਰਹੇ ਨੇ, ਤੁਸੀਂ ਸਾਡਾ ਵੀਡੀਓ ਕੋਰਸ ਇੱਕ ਆਪਟ ਕਰ ਸਕਦੇ ਹੋ, ਜੋ ਕਿ ਇਸ ਨੰਬਰ ਤੇ ਤੁਹਾਨੂੰ ਮਿਲ ਜਾਏਗਾ। ਉਸ ਤੋਂ ਇਲਾਵਾ ਤੁਸੀਂ ਨਹੀਂ ਕੋਈ ਕੋਰਸ ਆਪਟ ਕਰਨਾ, ਤੁਸੀਂ ਸਿਰਫ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ, ਤੁਸੀਂ ਇਹੀ ਮੁੱਦਾ ਡਿਸਕਸ ਕਰਨਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਸਰ ਪੰਜਾਬ ਪੀਸੀਐਸ ਦੀ ਥੋੜੀ ਗਾਈਡੈਂਸ ਚਾਹੀਦੀ ਹੈ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਮੇਰੇ ਨਾਲ ਗੱਲ ਕਰਾ ਦਿਓ, ਮੇਰਾ ਨਾਮ ਜਤਿਨ ਹੈ, ਤੇ ਤੁਹਾਡੇ ਨਾਲ ਇਹ ਇਹ ਤੁਹਾਡੀ ਮੇਰੇ ਨਾਲ ਜ਼ਰੂਰ ਗੱਲ ਕਰਵਾਉਣਗੇ। ਠੀਕ ਹੈ ਜੀ। ਸੋ ਅੱਜ ਦੇ ਲਈ ਇੰਨਾ ਹੀ। ਕਮੈਂਟ ਵਿੱਚ ਦੱਸ ਕੇ ਜ਼ਰੂਰ ਜਾਇਓ ਕਿ ਯੂਐਸ ਪੂਰਾ ਦੋਸ਼ੀ ਹੈ ਕਿ ਨਹੀਂ। ਸਤਿ ਸ੍ਰੀ ਅਕਾਲ ਜੀ।